ਸਤਲੁੱਜ ਬੰਨ ਖ਼ਤਰੇ 'ਚ ਝੰਡੀ ਪੀਰ ਕਡਿਆਣਾ ਪਹੁੰਚੀ ਲੋਕ ਇਨਸਾਫ਼ ਮੰਚ ਦੀ ਟੀਮ। ਫਿਲੌਰ ਤੋਂ ਵੱਡੀ ਖ਼ਬਰ, ਜਿੱਥੇ ਲੋਕ ਇਨਸਾਫ਼ ਮੰਚ ਦੀ ਟੀਮ ਨੇ ਸਤਲੁੱਜ ਦਰਿਆ ਦੇ ਬੰਨ ਪਿੰਡ ਝੰਡੀ ਪੀਰ ਕਡਿਆਣਾ ਦਾ ਦੌਰਾ ਕਰਕੇ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ। ਆਗੂਆਂ ਨੇ ਦੱਸਿਆ ਕਿ ਗੈਰ ਕਾਨੂੰਨੀ ਰੇਤ ਨਿਕਾਸੀ ਅਤੇ ਸਰਕਾਰ ਵੱਲੋਂ ਮੁਰੰਮਤ ਨਾ ਹੋਣ ਕਰ- ਕਾਰਨ ਬੰਨ ਬਹੁਤ ਖਸਤਾ ਹਾਲਤ ਵਿੱਚ ਹੈ। ਜੇਕਰ ਪਾਣੀ ਦਾ ਪੱਧਰ ਵਧਿਆ ਤਾਂ ਕਿਸਾਨਾਂ ਦੀਆਂ ਫਸਲਾਂ ਸਮੇਤ ਲੋਕਾਂ ਦੀ ਜਾਨ ਮਾਲ ਨੂੰ ਵੱਡਾ ਖਤਰਾ ਹੋ ਸਕਦਾ ਹੈ। ਮੰਚ ਵੱਲੋਂ ਕੀਤੀ ਗਈ ਸਥਾਨਕ ਪ੍ਰਸ਼ਾਸਨ ਤੁਰੰਤ ਖਸਤਾ ਪ੍ਰਬੰਧ ਕਰੇ ਅਤੇ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਸੁਰੱਖਿਆ ਯਕੀਨੀ ਬਣ ਸਕੇ। ਆਗੂਆਂ ਨੇ ਇਹ ਵੀ ਭਰੋਸਾ ਦਿਵਾਇਆ ਹੈ ਕਿ ਜੇਕਰ ਲੋੜ ਪਈ ਤਾਂ ਲੋਕ ਇਨਸਾਫ਼ ਮੰਚ ਦੀ ਟੀਮ ਲੋਕਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹੇਗੀ। ਇਸ ਮੌਕੇ ਪ- ਮੰਚ ਦੇ ਪ੍ਰਧਾਨ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਤਰਸੇਮ ਸਿੰਘ ਕਡਿਆਣਾ ਸਮੇਤ ਇਲਾਕੇ ਦੇ ਕਈ ਆਗੂ ਮੌਜੂਦ ਸਨ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਖਾਸ ਰਿਪੋਰਟ। Lok Bani ਪੰਜਾਬੀ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਨਾ ਭੁੱਲੋ।
ਅੱਜ ਅਸੀਂ ਲੋਕ ਇਨਸਾਫ ਮੰਚ ਦੀ ਜਿਹੜੀ ਟੀਮ ਆ, ਸਾਡੇ ਬਹੁਤ ਹੀ ਜਿਹੜਾ ਪਵਿੱਤਰ ਤੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਮਾਨਤਾ ਕੀਤੀ ਜਾਂਦੀ ਸਾਡੇ ਦਰਬਾਰ ਝੰਡੀ ਪੀਰ ਜੀ, ਉਹਦੀ ਅਸੀਂ ਬਿਲਕੁਲ ਬੈਕ ਸਾਈਡ ਦੇ ਉੱਪਰ ਖੜੇ ਆ, ਜਿੱਥੇ ਤੱਕ ਕੱਲ ਇੱਥੇ ਤੱਕ ਜਿਹੜਾ ਪਾਣੀ ਆ ਉਹ ਚੱਲ ਚੁੱਕਾ। ਤੇ ਅਸੀਂ ਅ, ਜਿੱਥੇ ਇਹ ਕਾਮਨਾ ਕਰਦੇ ਆ ਕਿ ਜਿਹੜਾ ਸਾਡਾ ਪੰਜਾਬ ਆ ਉਹ ਬਸਦਾ ਰਸਦਾ ਰਹੇ, ਉਹਨੂੰ ਕਿਸੇ ਵੀ ਤਰੀਕੇ ਕੁਦਰਤ ਦੀ ਜਿਹੜੀ ਮਾਰ ਆ, ਹੜ੍ਹਾਂ ਦੀ ਮਾਰ ਆ, ਉਹ ਨਾ ਪਵੇ। ਪਰ ਉਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਇੱਥੋਂ ਦੇ ਰਾਜ ਕਰਦੀਆਂ ਪ੍ਰਬੰਧ ਆ, ਉਹ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਉਹ ਇਹਨਾਂ ਲੋਕਾਂ ਦੀਆਂ ਜਿਹੜੀ ਜਾਨ ਮਾਲ ਆ ਉਹਦੀ ਰੱਖਿਆ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਔਰ ਜਿਹੜੇ ਲੋਕ ਇੱਥੇ ਅ, ਬੰਨ੍ਹ ਦੇ ਬਿਲਕੁਲ ਨਾਲ ਰਹਿ ਰਹੇ ਆ ਉਹਨਾਂ ਤੱਕ ਵੀ ਪ੍ਰੋਪਰ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਣ ਔਰ ਇੱਥੇ ਆਪ ਜਿਹੜਾ ਗੇੜਾ ਮਾਰ ਕੇ ਦੇਖਿਆ ਜਾਵੇ ਪ੍ਰਸ਼ਾਸਨ ਵੱਲੋਂ ਕਿ ਕਿਤੇ ਕੋਈ ਕ- ਕਮੀ ਤਾਂ ਨਹੀਂ ਰਹਿ ਗਈ, ਜਿੱਥੇ ਕੋਈ ਹ- ਅ, ਬੰਨ੍ਹ ਦੀ ਕੋਈ ਸਮੱਸਿਆ ਆ ਉਹਨੂੰ ਹੱਲ ਕੀਤਾ ਜਾਵੇ ਔਰ ਜਿਹੜੇ ਲੋਕ ਆ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਤੇ ਔਰ ਉਹਨਾਂ ਦੇ ਲਈ ਜੋ ਜਿਹੜੀਆਂ ਵੀ ਇੱਥੇ ਕੋਈ ਅ, ਅਧਿਕਾਰੀ ਦੀ ਕਿਸੇ ਦੀ ਡਿਊਟੀ ਲਾਈ ਜਾਵੇ ਜਿਹੜੇ ਇੱਥੇ ਤਾਇਨਾਤ ਰਹਿਣ। ਔਰ ਜੇ ਕਿਸੇ ਤਰੀਕੇ ਦੀ ਇੱਦਾਂ ਦੀ ਕੋਈ ਸਮੱਸਿਆ ਆਉਂਦੀ ਆ ਤਾਂ ਲੋਕ ਇਨਸਾਫ ਮੰਚ ਲੋਕਾਂ ਦੇ ਨਾਲ ਹਮੇਸ਼ਾ ਖੜਾ। ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਆਉਂਦੀ ਤਾਂ ਅਸੀਂ ਆਪਣੇ ਜਿਹੜੇ ਆ ਲੋਕਾਂ ਦੇ ਨਾਲ ਖੜੇ ਆ, ਹਰ ਤਰ੍ਹਾਂ ਦੇ ਨਾਲ ਲੋਕਾਂ ਦੀ ਜਿਹੜੀ ਮਦਦ ਵੀ ਕਰਾਂਗੇ।
ਹਾਂਜੀ, ਮੈਂ ਜੀ ਕਿਰਤੀ ਕਿਸਾਨ ਯੂਨੀਅਨ ਦਾ ਮੈਂਬਰ ਜੀ ਅਸੀਂ। ਤੇ ਅਸੀਂ ਇਹ ਕਹਿਣਾ ਚਾਹੁੰਦੇ, ਜਿੱਦਾਂ ਹੁਣ ਫਲੱਡਾਂ ਦੀ ਭਾਜੀ ਮਾਰ ਦੇ ਵਿੱਚ ਆਪਣਾ ਸਾਰਾ ਏਰੀਆ ਆਇਆ ਆ, ਸਾਰਾ ਪੰਜਾਬ ਹੀ ਆਪਣਾ ਫਲੱਡਾਂ ਦੀ ਮਾਰ ਦੇ ਵਿੱਚ ਆ। ਜਿੱਦਾਂ ਮਾਈਨਿੰਗ ਦੀ ਆਪਾਂ ਗੱਲ ਕਰਦੇ ਪਏ ਆ, ਜਿੱਦਾਂ ਹੁਣ ਸੇਲਕੀਆਣਾ ਹੋ ਗਿਆ ਸੀ, ਇੱਥੇ ਜਿਹੜੀ ਖੱਡ ਚੱਲਦੀ ਆ ਇਹ ਨਜਾਇਜ਼ ਖੱਡ ਸੀਗੀ ਭਾਜੀ। ਹੁਣ ਉੱਥੇ ਢਾਹ ਕਿੰਨੀ ਲੱਗੀ ਆ ਪਰੇ ਪਰਲੇ ਪਿੰਡ ਨਾਲ ਦੇ ਲਸਾੜੇ ਤੇ। ਇਹ ਇੱਥੇ ਜਿਹੜੀ ਜਨਤਕ ਖੱਡ ਆ ਉਹ ਨਹੀਂ ਚੱਲੀ, ਉੱਥੇ ਦੂਜੀ ਖੱਡ ਚੱਲੀ ਆ ਜੀ, ਕੋਪਲੈਨਾਂ ਵਾਲੀ ਦੋ ਨੰਬਰ ਦੀ ਖੱਡ ਜਿਹੜੀ ਉਹ ਚੱਲੀ ਆ ਜੀ। ਇਹ ਖੱਡਾਂ ਨਹੀਂ ਚੱਲਣੀਆਂ ਚਾਹੀਦੀਆਂ, ਜਿਹੜੀਆਂ ਲੇਬਰ ਦੀਆਂ ਖੱਡਾਂ ਉਹ ਚੱਲਣੀਆਂ ਚਾਹੀਦੀਆਂ ਭਾਜੀ। ਸਾਡੀ ਜਿਹੜੀ ਇੱਥੇ ਲੇਬਰ ਦੀ ਖੱਡ ਆ ਕੜਿਆਣੇ ਪਿੰਡ ਦੇ ਵਿੱਚ, ਉਹ ਚੱਲਣੀ ਚਾਹੀਦੀ ਆ।
ਮੇਰਾ ਨਾਮ ਤਰਸੇਮ ਸਿੰਘ, ਕਿਰਤੀ ਕਿਸਾਨ ਯੂਨੀਅਨ ਬਲਾਕ ਫਿਲੌਰ ਦੇ ਪ੍ਰਧਾਨ। ਅੱਜ ਜਿਹੜੇ ਹੜ੍ਹਾਂ ਦੀ ਮਾਰ ਦੇ ਥੱਲੇ ਅੱਜ ਕਿਸਾਨ ਆਏ ਆ, ਉਹਦੇ ਅਸੀਂ ਜਿਵੇਂ ਵੀ ਮਤਲਬ ਸਾਡੇ ਕੋਲ ਇੱਕ ਕਾਫੀ ਗੱਲਾਂ ਆ ਇੱਥੇ। ਸੇਲਕਿਆਣਾ ਜ਼ਿਲ੍ਹਾ ਜਲੰਧਰ ਦੇ ਵਿੱਚ ਜ਼ਮੀਨ ਪੈਂਦੀ ਆ ਤੇ ਮਾਈਨਿੰਗ ਜਿਹੜੀ ਆ ਉਹ ਹੁੰਦੀ ਏ ਨਵੇਂ ਸ਼ਹਿਰ ਦੀ। ਨਵੇਂ ਸ਼ਹਿਰ ਦੀ ਉਹ ਮਾਈਨਿੰਗ ਹੋਣ ਦੇ ਨਾਲ ਇਹ ਜਿਹੜੇ ਬੰਨ੍ਹ ਆ ਉਹ ਟਿੱਪਰਾਂ ਦੇ ਨਾਲ ਬਿਲਕੁਲ ਬੈਠੇ ਆ ਤੇ ਜਦੋਂ ਵੀ ਇਹ ਹੜ੍ਹ ਆ ਸਕਦਾ, ਜਦੋਂ ਵੱਧ ਕੇ ਪਾਣੀ ਆਇਆ ਤੇ ਉਹਦੇ ਨਾਲ ਉਹ ਬੰਨ੍ਹ ਜਿਹੜੇ ਆ ਸਾਰੇ ਇੱਕਦਮ ਉੱਥੋਂ ਨੁਕਸਾਨ ਸੇਲਕਿਆਣੇ ਤੋਂ ਜ਼ਿਆਦਾ। ਅਸੀਂ ਨਵੇਂ ਸ਼ਹਿਰ ਡੀਸੀ ਨੂੰ ਵੀ ਮਿਲੇ ਤੇ ਵੀ ਮਾਈਨਿੰਗ ਜਿਹੜੀ ਆ ਨਵੇਂ ਸ਼ਹਿਰ ਦੀ ਹੋ ਰਹੀ ਆ ਤੇ ਜ਼ਮੀਨ ਜ਼ਿਲ੍ਹੇ ਜਲੰਧਰ ਦੀ ਆ, ਵੀ ਰੇਖ ਦੇਖ ਜਿਹੜੀ ਆ ਜ਼ਿਲ੍ਹਾ ਜਲੰਧਰ ਡੀਸੀ ਕਰ ਰਿਹਾ ਤੇ ਮਾਈਨਿੰਗ ਜਿਹੜਾ ਉਹ ਨਵਾਂ ਸ਼ਹਿਰ ਕਰ ਰਿਹਾ। ਇਸੇ ਤਰ੍ਹਾਂ ਆ ਕਿਲ੍ਹਾ ਆ ਆਪਣਾ ਫਿਲੌਰ ਮਤਲਬ ਅਕੈਡਮੀ ਆ, ਇਹ ਜਦੋਂ ਵੀ ਆ ਪਾਣੀ ਹੁਣ ਆ ਜਾਏ, ਜਿੱਦਾਂ ਸੁਲਤਾਨਪੁਰ ਲੋਧੀ ਵੱਲ ਹੋਇਆ ਇਸ ਮੌਕੇ ਫਿਲੌਰ ਨੂੰ ਇਹ ਜਿਵੇਂ ਟਿੱਪਰ ਚੱਲਦੇ ਆ ਤੇ ਉਹਦੇ ਕਰਕੇ ਇਹ ਕਿਲ੍ਹਾ ਜਿਹੜਾ ਆ ਅਕੈਡਮੀ ਉਹਨੂੰ ਬਹੁਤ ਫਿਲੌਰ ਨੂੰ ਇਹ ਖਤਰਾ ਆ। ਇਹ ਚੀਜ਼ਾਂ ਜਿਹੜੀਆਂ ਭਾਵ ਲੈਣੀਆਂ ਚਾਹੀਦੀਆਂ ਸਰਕਾਰ, ਪੰਜਾਬ ਸਰਕਾਰ ਨੂੰ, ਪਰ ਉੱਥੇ ਹੋ ਹੈਗਾ ਕੀ ਆ ਇੱਥੇ ਜਿਹੜੇ ਮਤਲਬ ਰੇਖ ਦੇਖ ਜਿਹੜੇ ਜਿਵੇਂ ਮੁੱਖ ਮੰਤਰੀ ਦੇ ਜਿਹੜੇ ਚਹੇਤੇ ਆ, ਜਿਵੇਂ ਫਿਲੌਰ ਦੇ ਵਿੱਚ ਪ੍ਰਿੰਸੀਪਲ ਆ, ਉਹਨਾਂ ਨੂੰ ਵੀ ਹਿੱਸਾ ਪੱਤੀ ਜਾ ਰਿਹਾ ਆ। ਇਹ ਸਾਰਾ ਰਲ ਕੇ ਕਿਸੇ ਨੂੰ ਵੀਹ ਪੈਸੇ, ਕਿਸੇ ਨੂੰ ਪੱਚੀ ਪੈਸੇ, ਕਿਸੇ ਨੂੰ ਪਝੱਤਰ ਪੈਸੇ, ਇਦਾਂ ਇਹ ਮਾਈਨਿੰਗ ਜਿਹੜੀ ਆ ਸਟੈਪ ਬਾਈ ਸਟੈਪ ਬੰਦਿਆਂ ਨੂੰ ਕਵਰ ਕਰਕੇ ਇੱਥੇ ਮਤਲਬ ਆਵਾਗੌਣ ਇਹ ਜਿਹੜਾ ਮਾਈਨਿੰਗ ਹੋ ਰਹੀ ਆ। ਕਿਤੇ ਜ਼ਮੀਨ ਆ ਚੱਕਣੀ ਚਾਰ ਫੁੱਟ, ਇੱਕ ਕਿਸਾਨ ਚੱਕਦਾ ਚਾਰ ਫੁੱਟ ਤੇ ਇਹ ਵੀਹ ਫੁੱਟ ਚੱਕਣ ਰਹੇ ਆ। ਇਸ ਕਰਕੇ ਜਿਹੜੀ ਸਰਕਾਰ ਨੂੰ ਮੌਕੇ ਤੇ ਆਣ ਕੇ ਇਹ ਸਾਰੀਆਂ ਚੀਜ਼ਾਂ ਨੂੰ ਜਾਂਚ ਲੈਣਾ ਚਾਹੀਦਾ ਤੇ ਮੁਆਵਜ਼ਾ ਜਿਹੜਾ ਆ ਉਹ ਛੇਤੀ ਜਿਹੜਾ ਕਿਸਾਨਾਂ ਦੀ ਇਹ ਨਿਸ਼ਾਨਦੇਹੀ ਹੋ ਕੇ ਇਹ ਮਤਲਬ ਮਿਲਣਾ ਚਾਹੀਦਾ ਆ। ਤੇ ਅਸੀਂ ਜਿਹੜੀ ਜਥੇਬੰਦੀ ਭਾਈਵਾਲ ਸਾਡੀ ਲੋਕ ਇਨਸਾਫ ਜਥੇਬੰਦੀ ਆ, ਅਸੀਂ ਉਸ ਭਾਈਵਾਲ ਦੇ ਨਾਲ ਆ, ਉਹ ਸਾਡੇ ਨਾਲ ਆ, ਅਸੀਂ ਅਲਾਇੰਸ ਬਣਾ ਕੇ ਇਹ ਜਿਹੜਾ ਭਾਈਵਾਲ ਸਾਡਾ ਇਹ ਚੱਲ ਰਿਹਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।